ਲੋ ਵੀ ਮਿੱਤਰੋ, ਅੱਜ ਆਪਾਂ ਆਏ ਸੀ ਸ਼ਹਿਰ ਸੰਗਰੂਰ ਪੰਜ ਤਾਰਾ ਫਾਸਟ ਫੂਡ ਵਾਲਿਆਂ ਦੇ। ਕਹਿੰਦੇ ਯਾਰ ਇਹਨਾਂ ਦੀ ਕੁਆਲਿਟੀ ਇੱਕ ਨੰਬਰ ਆ, ਤੇ ਕੀ ਗੱਲਬਾਤ ਹੈ, ਕੀ ਕੀ ਚੀਜ਼ਾਂ ਦੇ ਇਹਨਾਂ ਨੇ ਆਫਰ ਰੱਖੇ ਆ, ਉਹਦੀ ਗੱਲ ਕਰਦੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਹੈ ਜੀ?
ਬਾਈ ਜੀ ਕੀ ਹਾਲ ਨੇ?
ਵੀਰੇ ਆਪਣੀ ਇਕੱਲੀ ਕੁਆਲਿਟੀ ਨਹੀਂ, ਆਪਣਾ ਪ੍ਰਾਈਸ ਵੀ ਲੈਸ ਹੈ।
ਅੱਛਾ ਜੀ।
ਹਾਂ, ਇੱਕ ਤਾਂ ਤੁਸੀਂ ਨੇ ਕਿਹਾ ਕੁਆਲਿਟੀ, ਵੀਰੇ thank you so much, quality ਤਾਂ ਆਪਣੀ ਹੈਗੀ ਹੈਗੀ ਆ, ਆਪਣਾ ਪ੍ਰਾਈਸ ਵੀ ਲੈਸ ਹੈ ਵੀਰੇ।
ਹਾਂਜੀ। ਅੱਛਾ, ਮਤਲਬ ਕਿੱਥੋਂ ਕੁ ਸਟਾਰਟ ਕਰਿਆ ਤੁਸੀਂ?
ਆਪਣੇ ਨੱਬੇ ਤੋਂ ਆਪਣਾ ਪੀਜ਼ਾ ਸਟਾਰਟ ਹੈ ਜੀ, ਚਾਲੀ ਤੋਂ ਆਪਣਾ ਬਰਗਰ ਸਟਾਰਟ ਹੈ।
ਅੱਛਾ ਜੀ।
ਨੜਿਨਵੇਂ ਰੁਪਏ ਦੇ ਵਿੱਚ ਆਪਾਂ ਬੱਚਿਆਂ ਲਈ ਕੰਬੋ ਆਫਰ ਰੱਖਿਆ ਹੈ।
ਅੱਛਾ, ਕੰਬੋ ਆਫਰ ਦੇ ਵਿੱਚ ਕੀ ਕੁਛ ਹੈ?
ਕੰਬੋ ਆਫਰ ਦੇ ਵਿੱਚ ਵੀਰੇ ਆਪਣਾ ਦੇਖੋ ਤੁਸੀਂ, ਆਪਾਂ ਜਿਵੇਂ ਬੱਚੇ ਆਉਂਦੇ ਨੇ ਕੰਬੋ ਆਫਰ ਦੇ ਵਿੱਚ ਉਹਨੂੰ ਬਰਗਰ ਫ੍ਰੀ ਹੈ, ਫਰੈਂਚ ਫਰਾਈ ਹੈ, ਕੋਲਡ ਡਰਿੰਕ ਹੈ ਜੀ।
ਅੱਛਾ ਜੀ।
ਮਤਲਬ ਕਿ ਪੂਰਾ ਸੈੱਟ ਜਿਹੜਾ ਡੇਢ ਸੌ ਦਾ ਪੈਂਦਾ ਜੀ, ਉਹ ਆਪਾਂ ਨੜਿਨਵੇਂ ਰੁਪਏ ਦੇ ਵਿੱਚ ਦਿੰਦੇ ਹਾਂ।
ਠੀਕ ਹੈ ਜੀ। ਤੇ ਆਪਣੀ ਕਰੰਟ ਲੋਕੇਸ਼ਨ ਕੀ ਹੈ, ਕਿੱਥੇ ਆਉਣਾ ਪਏਗਾ?
ਲੋਕੇਸ਼ਨ ਆਪਣੀ ਵੀਰੇ ਸਿਵਲ ਹਸਪੀਟਲ ਦਾ ਜਿਹੜਾ ਦੂਜਾ ਗੇਟ ਬੰਦ ਹੈ ਜੀ, ਉਹਦੇ ਬਿਲਕੁਲ ਆਪੋਜੀਟ ਪੰਜ ਤਾਰਾ ਹੋਟਲ ਹੈ ਜੀ, ਧੂਰੀ ਰੋਡ ਤੇ ਜੀ।
ਅੱਛਾ ਜੀ, ਧੂਰੀ ਰੋਡ ਤੇ। ਠੀਕ ਹੈ।
Thank you.
ਲਓ ਵੀ ਮਿੱਤਰੋ, ਤੁਹਾਨੂੰ ਲੋਕੇਸ਼ਨ ਦੱਸਤੀ ਆ, ਹੁਣ ਆਉਣ ਦੀ ਵਾਰੀ ਤੁਹਾਡੀ ਹੈ। ਟੇਸਟ ਤੇ ਕੁਆਲਿਟੀ ਇੱਕ ਨੰਬਰ ਹੈ, ਬਾਕੀ ਫੀਡਬੈਕ ਤੁਸੀਂ ਦੇਣਾ। ਆ ਜਾਓ ਕੇਰਾਂ ਪੰਜ ਤਾਰਾ ਹੋਟਲ ਸ਼ਹਿਰ ਸੰਗਰੂਰ ਦੇ ਵਿੱਚ। ਧੰਨਵਾਦ।